ਇਹ ਜਿਹੜੇ ਫੁੱਲ ਹੈਗੇ, ਇਹ ਕਰੀਬਨ ਤੀਹ ਟਨ ਫੁੱਲ ਅਸੀਂ ਅ, Darbar Sahib ਲਿਆਏ ਹਾਂ ਤੇ ਇਹ ਜਿਹੜੀ ਤਿਆਰੀ ਹੈਗੀ, ਹਫਤੇ ਤੋਂ ਤਿਆਰੀ ਸ਼ੁਰੂ ਹੈਗੀ ਹੈ ਤੇ ਸੌ ਕਾਰੀਗਰ ਜਿਹੜਾ ਹੈ, ਸੌ ਕਾਰੀਗਰ ਆਇਆ ਹੈ ਅ, ਕਲਕੱਤੇ ਤੋਂ ਤੇ ਸੌ ਸਵਾ ਸੌ ਬੰਦਾ ਸਾਡੇ ਨਾਲ ਜਿਹੜਾ ਸਾਡੇ ਪਰਿਵਾਰ ਦਾ ਬੰਬੇ ਤੋਂ ਆਇਆ ਹੈ ਤੇ ਅ, ਬਾਕੀ ਅੰਮ੍ਰਿਤਸਰ ਦੇ ਜਿੰਨੀ ਸੰਗਤ ਹੈਗੀ, ਸਾਨੂੰ ਪੂਰਾ ਸਪੋਰਟ, ਸਾਨੂੰ ਸਾਡੇ ਨਾਲ ਖੜੇ ਹੋ ਕੇ ਸੇਵਾ ਕਰਾਉਂਦੇ ਨੇ ਜੀ। ਅਸੀਂ ਸਭ ਤੋਂ ਪਹਿਲਾਂ ਨਾ ਇੱਕੋ ਚੀਜ਼ ਦਾ ਧਿਆਨ ਦੇਈਦਾ ਹੈ, ਜਿਹੜੇ ਫੁੱਲ ਹੈਗੇ ਜਿਨ੍ਹਾਂ ਦੀ ਸ਼ੈਲਫ ਲਾਈਫ ਹੈਗੀ ਹੈ, ਅ, ਜਿਹੜੇ ਫੁੱਲ ਰੁਕਣਗੇ, ਜੋ ਘੱਟੋ ਘੱਟ ਚਾਰ ਪੰਜ ਦਿਨ ਠਹਿਰ ਜਾਣ, ਉਹ ਫੁੱਲ ਅਸੀਂ ਇੱਥੇ ਮੰਗਾ ਕੇ ਲੈ ਕੇ ਆਈਦਾ ਹੈ। ਤੇ ਫੁੱਲ ਜਿਵੇਂ ਕਿ ਐਂਥੋਨੀਅਮ ਹੈਗੇ ਹੈ ਤੇ ਡੇਜ਼ੀ ਹੈਗੀ ਹੈ, ਆਰਕਿਡ ਹੈਗੇ ਹੈ, ਇਹ ਜਿਹੜੇ ਹੈ ਵਿਦੇਸ਼ ਵਿਦੇਸ਼ੀ ਫੁੱਲ ਹੈਗੇ, ਇਹ ਇੰਡੀਆ 'ਚ ਨਹੀਂ ਇਹਦਾ- ਇਹਨਾਂ ਦੀ ਕਲਟੀਵੇਸ਼ਨ ਹੁੰਦੀ। ਜਿਹੜਾ ਗੁਲਾਬ ਹੈਗਾ ਸਿੰਗਾਪੁਰ ਵਾਲਾ, ਐਂਥੋਨੀਅਮ ਹੈਗਾ ਥਾਈਲੈਂਡ ਦਾ, ਆਸਟ੍ਰੇਲੀਆ ਅ, ਆਪਣਾ ਮਲੇਸ਼ੀਆ ਦਾ ਆਰਕਿਡ ਹੈਗਾ, ਇਹ ਆਪਾਂ ਮੰਗਾ ਕੇ ਇੱਥੇ Darbar Sahib ਲਿਆਈਦਾ ਜੀ। ਸਾਨੂੰ ਅਠਾਰਾਂ ਸਾਲ ਹੋ ਗਏ। ਸਾਡੇ ਜਿਹੜੇ ਅ, ਘਰ ਦੇ ਵੱਡੇ ਹੈਗੇ ਸਰਦਾਰ ਇਕਬਾਲ ਸਿੰਘ ਸਬਲੋਕ, ਸਾਡੇ ਤਾਇਆ ਜੀ ਨੇ, ਤੇ ਉਹਨਾਂ ਨਾਲ ਅਸ- ਅਸੀਂ ਸਾਰੇ ਹੀ ਘਰ ਦੇ ਇੱਥੇ ਆ ਕੇ ਸੇਵਾ ਕਰਨੇ ਆ ਤੇ ਸਾਨੂੰ ਬਹੁਤ ਹੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈਗੀ ਹੈ। ਤੇ ਅ- ਅੱਗੇ ਵੀ ਆਪਾਂ ਸੰਗਤੀ ਰੂਪੀ ਅਰਦਾਸ ਬੇਨਤੀ ਕਰੀਏ ਕਿ ਗੁਰੂ ਸਾਹਿਬ ਸਾਡੀ ਝੋਲੀ 'ਚ ਸੇਵਾ ਪਾਈ ਜਾਏ ਤੇ ਗੁਰੂ ਸਾਹਿਬ ਆਪਣੀ ਸੇਵਾ ਆਪ ਕਰਾਈ ਜਾਏ ਜੀ।